ਜਦੋਂ ਗੱਲਬਾਤ ਹੋਈ, ਉਹਨੇ ਪਰਸੋਂ ਸਾਨੂੰ ਫੋਨ ਲਾਇਆ, ਕਹਿੰਦਾ 50 ਬੋਰੀਆਂ ਰੇਹ ਦੀਆਂ ਮਿਲਦੀਆਂ, ਇਹ ਤੁਹਾਨੂੰ ਲੈ ਦਿੰਦੇ ਆ, 20,000 ਰੁਪਈਆ ਪਾ ਦਿਓ। ਅਸੀਂ ਕਿਹਾ ਠੀਕ ਹੈ ਜੀ। ਕੱਲ੍ਹ ਉਹਨੇ ਸਾਨੂੰ ਫੋਨ ਲਾਇਆ ਵੀ 20 50 ਬੋਰੀਆਂ ਤੁਹਾਨੂੰ ਹੋਰ ਲੈ ਦਿੰਦੇ ਆ ਰੇਹ ਦੀਆਂ। ਅਸੀਂ ਕਿਹਾ ਠੀਕ ਆ, ਸਾਨੂੰ ਲੈ ਦਿਓ, 20,000 ਦੀ ਗੱਲ ਪਾ ਤਾ। ਅੱਜ ਸੁਬਾਹ ਫੋਨ ਆਇਆ ਵੀ ਰੇਹ ਛੱਡਣ ਅਸੀਂ ਆਉਣੇ ਆ, 11 ਕੁ ਵਜੇ ਨੂੰ ਅਸੀਂ ਆ ਜਾਂਗੇ। ਅਸੀਂ ਕਿਹਾ ਕੋਈ ਨਾ, ਤੁਸੀਂ ਆ ਜਾਓ 11 ਵਜੇ। ਇਹ ਰੇਹ ਛੱਡਣ ਆ ਗਏ ਜੀ। ਮੈਂ ਘਰ ਨੂੰ ਚਾਹ ਲੈਣ ਉੱਠ ਗਿਆ, ਇਹਨਾਂ ਨੇ ਰੇਹ ਲਵਾਈ ਗਏ, ਲਵਾਈ ਗਏ। ਜਦੋਂ ਮੈਂ ਆ ਕੇ ਦੇਖਿਆ ਰੇਹ, ਮੈਂ ਕੁਦਰਤੀ ਵਿੱਚ ਇਹਦੇ ਦਾਤੀ ਮਾਰੀ ਬੋਰੀ 'ਚ, ਦਾਤੀ ਮਾਰ ਕੇ ਰੇਹ ਭੋਰ ਕੇ ਦੇਖਿਆ, ਮੈਨੂੰ ਰੇਹ ਵਧੀਆ ਨਹੀਂ ਲੱਗਿਆ। ਉੱਥੇ ਮੇਰਾ ਵੱਡਾ ਭਰਾ, ਇਹਨੂੰ ਭੇਜਿਆ, ਮੈਂ ਕਿਹਾ ਫੈਕਟਰੀ 'ਚ ਰਾਮ ਸਾਗਰ ਨੂੰ ਵੀ ਉਹ ਰੇਹ ਚੱਕ ਕੇ ਹੋਰ ਲੈ ਕੇ ਆਓ। ਉਹ ਰੇਹ ਚੱਕ ਕੇ ਲਿਆ ਕੇ ਕੌਲੀ 'ਚ ਘੋਲ ਕੇ ਦੇਖਿਆ ਸੀ, ਉਹ ਘੁਲਿਆ ਨਹੀਂ, ਇਹਦੇ ਘੁਲ ਕੇ ਜਮਾਂ ਸੁਆਹ ਬਣ ਗਈ।
ਕਿੰਨੇ ਮਿੰਟ ਚ ਘੁਲ ਗਿਆ ਸਾਰਾ?
ਇਹਦੇ ਨਾਲ ਦੀ ਨਾਲ ਹੀ।
ਦੁਬਾਰਾ ਪਾ ਲਓ ਜੀ।
ਨਾਲ ਹੀ ਆਹ ਦੇਖੋ ਜੀ।
ਕੋਈ ਨਹੀਂ, ਉਹ ਤਾਂ ਕੋਈ ਕੋਈ ਬਿੱਲ ਨਹੀਂ ਦਿੱਤਾ, ਕੋਈ ਕੁਛ ਨਹੀਂ ਕੀਤਾ ਇਹਨਾਂ ਨੇ।
ਨਹੀਂ ਜੀ, ਨਾ ਕੁਛ।
ਕੁਛ ਨਹੀਂ ਉਹਦੇ ਕੋਲੇ, ਨਾ ਬਿੱਲ ਨਾ।
ਤੇ ਪੁਲਿਸ ਨੂੰ ਫੋਨ ਕੀਤਾ?
ਆ ਹੈਗੇ ਜੀ।
ਮਹਿਕਮੇ ਵਾਲੇ ਹੋਏ।
ਆਖਦਾ ਨੇ ਵੀ ਕਿਤੇ ਕੁਛ ਕਹਿੰਦਾ, ਕਿਤੇ ਕੁਛ ਕਹਿੰਦਾ।
ਹੈਗੇ ਆ ਜੀ, ਚੌਂਕੀ ਇੰਚਾਰਜ ਹੈਗੇ ਆ।
ਚੌਂਕੀ ਜਾ ਹੈਗੇ।
ਹਾਂਜੀ।
ਠੀਕ ਆ, ਆਪਣੇ ਮੋਗੇ ਤੋਂ ਟੀਮ ਤੁਰੀ ਵੀ ਆ ਜਾਂਦੀ 2-4 ਮਿੰਟ 'ਚ।
ਠੀਕ ਹੈ।
ਆਪਾਂ ਇੱਥੇ ਤੁਹਾਡੀ ਹਾਜ਼ਰੀ 'ਚ ਸੈਂਪਲ ਭਰਨੇ ਆ।
ਠੀਕ ਹੈ।
ਤੁਸੀਂ ਉਹਦੇ ਤੇ ਬਰਾਬਰ ਗਵਾਹੀ ਪਾਉਣੀ ਹੈ।
ਕੋਈ ਗੱਲ
ਠੀਕ ਆ, ਉੱਥੇ ਆਪਾਂ ਇਹ ਥਾਣਾ ਕਿਹੜਾ ਲੱਗਦਾ ਮੈਂ ਨਾ?
ਨਹੀਂ ਯਾਰ, ਇੱਕ ਜਣਾ ਦੱਸ ਦਿਓ ਜਾਂ ਤਾਂ ਤੁਸੀਂ ਦੱਸ ਦਿਓ। ਤੁਸੀਂ ਮਗਰ ਨਹੀਂ ਜਾਣਾ, ਮਗਰ ਅਸੀਂ ਜਾਣਾ ਇਹਨਾਂ ਦੇ ਸਿਰੇ ਤੱਕ।
ਹਾਂ, ਤੇ ਬੱਧਨੀ ਜਾ ਕੇ ਉਹਦੇ ਤੇ ਸਾਰੀ ਆਪਾਂ ਜੋ ਸਟੋਰੀ ਤੇਰੀ ਹੈਗੀ ਆ ਉਵੇਂ ਹੀ।
ਹਾਂਜੀ। ਹਾਂਜੀ ਹਾਂ।
ਠੀਕ ਹੈ ਜੀ।
ਕਿਉਂਕਿ ਇਹ ਕੋਰਟਾਂ ਕਚਹਿਰੀਆਂ ਦੇ ਮਸਲੇ ਆ।
ਠੀਕ ਹੈ ਜੀ।
ਉੱਥੇ ਆਪਣੀ ਮਾੜੀ ਜੀ ਵੀ ਫਰਕ ਪੈ ਜੇ ਗੱਲ ਦਾ ਤਾਂ ਉਹ ਨਿਕਲ ਜਾਂਦੀ।
ਹਾਂਜੀ ਹਾਂ।
ਠੀਕ ਹੈ ਜੀ।
ਜੋ ਅਸਲੀਅਤ ਹੈ ਉਸੇ ਤਰ੍ਹਾਂ ਹੀ ਆਪਾਂ ਉਹਦੇ ਤੇ ਲਿਖ ਕੇ ਉਹਨਾਂ ਨੂੰ ਦੇਣੀ ਹੈ।
ਠੀਕ ਹੈ ਜੀ।
ਇਹਦਾ ਰਿਜ਼ਲਟ ਅਸੀਂ ਹੌਟਲਾਈਨ ਤੇ ਭੇਜ ਦੇਣਾ ਹੈ।
ਠੀਕ ਹੈ।
ਟੌਪ ਪ੍ਰਾਇਰਟੀ ਤੇ।
ਠੀਕ।
ਅੱਬਲ ਕੀ ਤਾਂ ਅਗਲੇ ਦਿਨ ਹੀ ਨਹੀਂ, ਇੱਕ ਅੱਧਾ ਦਿਨ ਲਾ ਕੇ ਇਹਦੇ ਰਿਜ਼ਲਟ ਆ ਜਾਣਗੇ ਆਪਣੇ ਟੋਟਲ।
ਠੀਕ ਹੈ। ਠੀਕ ਹੈ।
ਜਦੋਂ ਰਿਜ਼ਲਟ ਆ ਗਿਆ, ਪਰਚਾ ਇਹਦੇ ਤੇ ਦਰਜ ਹੋ ਗਿਆ, ਅਗਲੀ ਕਾਰਵਾਈ ਜਿਹੜੀ ਹੈਗੀ ਆਪਣੀ ਚੱਲ ਪਈ।
40,000 ਰੁਪਏ ਇਹਨਾਂ ਨੂੰ ਜੀ।
ਰਹੀ ਅਗਲੀ ਗੱਲ ਆਪਣੀ ਤੁਹਾਡੀ ਡਿਮਾਂਡ।
ਹਾਂਜੀ।
ਡਿਮਾਂਡ ਇਹ ਵੀ ਇਹ ਆਇਆ ਕਿੱਥੋਂ?
ਹਾਂ, ਸਾਡਾ ਇਹ ਵੀ ਆਇਆ ਵੀ ਕਿੱਥੋਂ ਆ।
ਇਹ ਹਾਂ, ਕੋਈ ਕਰ ਲਓ, ਕਰ ਲਿਆ ਉਹਨਾਂ ਨੂੰ।
ਤੁਹਾਡਾ ਦੂਜੇ ਬੰਦੇ ਦਾ ਫੋਨ ਆਈ
ਦੂਜੀ ਗੱਲ ਇਹ 20-20 ਹਜ਼ਾਰ ਇਹਨਾਂ ਨੂੰ ਮੋਬਾਈਲ ਤੇ ਆਪਾਂ ਉਵੇਂ।
ਓਏ ਤੂੰ ਖੜ ਜਾ।
ਹਾਂ, ਉਹ ਤੁਸੀਂ ਪੇਮੈਂਟ ਪਾਈ ਹੈ।
ਉਹਨੂੰ ਸਬੂਤ ਬਣੂ ਨਾ।
ਉਹ ਸਬੂਤ ਬਣ ਜਾਣੇ।
ਤੇ 200 ਕਟਾ ਚਾਰ ਅਗਲੀ ਹੋਰ ਵੀ ਘੱਲ ਦੇ।
ਇਹ ਤਾਂ ਜਾਲੀ ਹੈ ਜੀ, ਭੁੱਲਣੀ ਨਹੀਂ ਚਾਹੀਦੀ।
ਰੇ ਦੁੱਗਣਾ ਮੋਟਾ।
ਇਹ ਬਾਕੀ ਬੋਰੀਆਂ ਕਿੱਥੇ ਆ?
ਅੰਦਰ
ਲਾ ਲਈਆਂ ਸੀ।
ਤਾਂ 10 ਕੀ ਰਹਿ ਗਏ ਬਾਕੀ।
ਉਹਨੂੰ ਵਿੱਚ ਹੀ ਇਹਦੇ ਚੜਾਓ।
ਇੱਕ ਜਣਾ ਯਾਰ ਬੰਦਾ ਭੇਜ ਦਿਓ।
ਸਣੇ ਗੱਡੀ ਹੋਈ ਉੱਥੇ।
ਅਸੀਂ ਤੁਹਾਡਾ ਕਰ ਦਿੰਦੇ ਲੋਡ ਹਾਂ ਦੋਨਾਂ ਜੀ।
ਚੰਗਾ ਕੀਤਾ ਫਿਰ। ਉਹ ਸੈਂਪਲ ਆਪਾਂ ਇੱਥੇ ਭਰਨੇ ਆ, ਤੁਸੀਂ ਜਿਹੜੇ ਵੀ ਬੰਦੇ ਇੱਥੇ ਨਾਲ ਗਵਾਹੀ ਪਾਉਣੀ ਆ, ਦੋ ਬੰਦੇ ਤਿੰਨ ਬੰਦੇ ਪਾ ਲਓ।
ਇੱਕ ਤਾਂ ਤੁਹਾਡੀ ਹੋਊਗੀ ਗਵਾਹੀ, ਤੁਹਾਡੇ ਤੁਸੀਂ ਮੇਨ ਬਣਨਾ, ਤੁਹਾਡੇ ਨਾਲ ਕੰਪਲੇਂਟ ਜਾਣੀ ਨਾ, ਤੇ ਦੋ ਬੰਦਿਆਂ ਦੀ ਦੋ ਤਿੰਨ ਦੇ ਹੋਰ ਪਵਾ ਦਿਓ ਜਿਹੜੇ ਬੰਦੇ।
ਹਾਂਜੀ, ਸਾਨੂੰ ਥਾਣਾ ਬੱਧਨੀ ਕਲਾਂ ਦੀ ਪੁਲਿਸ ਨੂੰ ਪਿੰਡ ਦੌਧਰ ਤੋਂ ਇਤਲਾਹ ਮਿਲੀ ਸੀ ਕਿ ਉੱਥੇ ਕੁਝ ਬੰਦੇ ਜਸਵਿੰਦਰ ਸਿੰਘ, ਵਿਸ਼ਾਲ ਕੁਮਾਰ, ਇਹਨਾਂ ਨੇ 110 ਗੱਟੇ ਡੀਏਪੀ ਖਾਦ ਦੇ ਜਿਹੜੇ ਆ ਕੁਲਵੰਤ ਸਿੰਘ ਕਿਸਾਨ ਨੂੰ ਦੇਣ ਵਾਸਤੇ ਲਿਆਂਦੀ ਸੀ ਦੋ ਗੱਡੀਆਂ 'ਚ ਲੋਡ ਕਰਕੇ। ਜਦੋਂ ਕਿਸਾਨ ਨੇ ਖੋਲ੍ਹ ਕੇ ਚੈੱਕ ਕੀਤੇ ਤੇ ਇਹ ਜਿਹੜੀ ਰੇਹ ਸੀਗੀ ਉਹ ਡੁਪਲੀਕੇਟ ਪਾਈ ਗਈ। ਮੌਕੇ ਤੇ ਖੇਤੀਬਾੜੀ ਦੇ ਅਫਸਰ ਨੂੰ ਬੁਲਾ ਲਿਆ ਉਹਨਾਂ ਨੇ, ਉਹਨਾਂ ਨੇ ਵੀ ਚੈੱਕ ਕੀਤਾ, ਸੈਂਪਲ ਭਰੇ ਤੇ ਇਹ ਜਿਹੜੀ ਹੈਗੀ ਹੈ ਰੇਹ ਉਹ ਡੁਪਲੀਕੇਟ ਪਾਈ ਗਈ। ਇਸ ਸੰਬੰਧੀ ਬਲਾਕ ਅਫਸਰ ਖੇਤੀਬਾੜੀ ਵਿਭਾਗ ਦੇ ਵੱਲੋਂ ਸਾਨੂੰ ਲਿਖਤੀ ਸ਼ਿਕਾਇਤ ਕੀਤੀ ਗਈ ਹੈ, ਜਿਹਦੇ ਆਧਾਰ ਤੇ ਮੁਕੱਦਮਾ ਨੰਬਰ 109/24 ਦਰਜ ਕੀਤਾ ਗਿਆ। ਚਾਰ ਦੋਸ਼ੀ ਜਿਹੜੇ ਇਹਦੇ ਵਿੱਚ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ ਤੇ ਉਹਨਾਂ ਦਾ 3 ਦਿਨ ਦਾ ਰਿਮਾਂਡ ਹਾਸਲ ਕੀਤਾ ਅਸੀਂ। ਅੱਗੇ ਤਫਤੀਸ਼ ਜਾਰੀ ਹੈ ਵੀ ਕਿਸ ਫੈਕਟਰੀ ਤੋਂ ਮੰਗਵਾਉਂਦੇ ਸੀ, ਕਿੱਥੋਂ ਦੀ ਉਹ ਫੈਕਟਰੀ ਹੈ, ਸਾਰੀ ਤਫਤੀਸ਼ ਅੱਗੇ ਫਰਦਰ ਜਾਰੀ।